ਭੀਖੀ ਚ ਚੋਰੀ*ਆਂ ਦਾ ਸਿਲਸਿਲਾ ਜਾਰੀ।
ਇੱਥੇ ਕੁਝ ਚੋਰ ਕਿਸਮ ਦੇ ਅਨਸਰਾਂ ਨੇ, ਇਹ ਪਰਿਵਾਰ ਇੱਕ ਮਿਡਲ ਕਲਾਸ ਪਰਿਵਾਰ ਹੈ, ਇਹ ਮਸਾਂ ਪੈਰਾਂ ਤੇ ਖੜਾ ਹੋਇਆ ਸੀ। ਅੱਜ ਇਹਨਾਂ ਦੇ ਪਰਿਵਾਰ 'ਚ 4-5 ਲੱਖ ਰੁਪਏ ਦਾ ਘੱਟੋ ਘੱਟ ਨੁਕਸਾਨ ਹੋ ਗਿਆ। ਲੈਪਟਾਪ, ਸੋਨਾ, ਚਾਂਦੀ ਇਹ ਵਗੈਰਾ ਵਗੈਰਾ ਅਲੱਗ ਚੋਰੀ ਕਰਕੇ ਲੈ ਗਏ ਨੇ।
ਚੋਰਾਂ ਨੇ ਇੱਕ ਹੋਰ ਘਰ ਨੂੰ ਬਣਾਇਆ ਨਿਸ਼ਾਨਾ।
ਮਾੜੀ ਕਿਸਮ ਦੇ ਅਨਸਰ ਨੇ ਜੋ ਬਹੁਤ ਹੀ ਲਗਾਤਾਰ ਕਾਫੀ ਸਮੇਂ ਤੋਂ ਭੀਖੀ ਦੇ ਵਿੱਚ ਚੋਰੀਆਂ ਹੋ ਰਹੀਆਂ ਨੇ, ਜਿਹਦੇ ਕਰਕੇ ਸਾਰਾ ਭੀਖੀ ਸ਼ਹਿਰ ਸਦਮੇ ਵਿੱਚ ਹੈ।
ਲੱਖਾਂ ਰੁਪਏ ਦਾ ਹੋਇਆ ਨੁਕਸਾਨ।
ਅਫਸਰ ਆ ਜਾਂਦੇ ਨੇ, ਸਾਨੂੰ ਆਪਣੀ ਇੱਕ ਵਾਰੀ ਕਹਿ ਦਿੰਦੇ ਨੇ ਹੁਣ ਕਾਰਵਾਈ ਕਰਦੇ ਆ, ਨਾ ਤਾਂ ਕਿਸੇ ਤੇ ਕਾਰਵਾਈ ਹੋ ਰਹੀ ਹੈ ਤੇ ਨਾ ਇੱਥੇ ਧੀਆਂ ਭੈਣਾਂ ਸੁਰੱਖਿਅਤ ਨੇ। ਕੋਈ ਜਾਂਦੇ ਦੀ ਕੋਈ ਚੈਨੀ ਪੱਟ ਕੇ ਲੈ ਜਾਂਦਾ, ਕੋਈ ਕਿਸ ਤੋਂ ਪਰਸ ਖੋਹ ਕੇ ਲੈ ਜਾਂਦਾ। ਮੈਂ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰ ਕਰ ਥੱਕ ਗਏ, ਹੁਣ ਦੁਬਾਰੇ ਫੇਰ ਬੇਨਤੀ ਕਰਦੇ ਹਾਂ ਵੀ ਨਹੀਂ ਅਸੀਂ ਅਣਮਿੱਥੇ ਸਮੇਂ ਲਈ ਧਰਨਾ ਲਾਉਣ ਲਈ ਮਜਬੂਰ ਹੋਵਾਂਗੇ। ਇਸ ਨਾਕਾਮ ਸਰਕਾਰ ਤੋਂ ਅੱਕ ਚੁੱਕੀ ਹੈ ਸਾਰੀ ਭੀਖੀ ਵਾਸੀ ਤੇ ਹੁਣ ਅਸੀਂ ਬੇਨਤੀ ਕਰਦੇ ਹਾਂ ਵੀ ਇਹ ਜੇ ਚੰਗੀ ਤਰ੍ਹਾਂ ਕਾਰਵਾਈ ਨਾ ਹੋਈ ਤੇ ਇਸ ਤੋਂ ਬਾਅਦ ਅਸੀਂ ਸੰਘਰਸ਼ ਦੇ ਰੁਖ ਅਪਣਾਵਾਂਗੇ।
ਲਗਾਤਾਰ ਹੋ ਰਹੀਆਂ ਚੋਰੀਆਂ ਕਾਰਨ ਸ਼ਹਿਰ ਵਿੱਚ ਡਰ ਤੇ ਸਹਿਮ ਦਾ ਮਾਹੌਲ ਹੈ। ਤਾਜ਼ੀ ਘਟਨਾ ਭੀਖੀ ਦੇ ਵਾਰਡ ਨੰਬਰ 12 ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਪਰਿਵਾਰ ਵਿਆਹ ਦੇ ਪ੍ਰੋਗਰਾਮ ਵਿੱਚ ਗਿਆ ਹੋਇਆ ਸੀ। ਮਗਰੋਂ ਚੋਰਾਂ ਨੇ ਉਸਦੇ ਘਰ ਦੀਆਂ ਪੌੜੀਆਂ ਦਾ ਦਰਵਾਜ਼ਾ ਤੋੜ ਕੇ ਘਰ ਅੰਦਰ ਦਾਖਲ ਹੋ ਗਏ ਅਤੇ ਲੱਖਾਂ ਰੁਪਏ ਦਾ ਸਮਾਨ ਚੋਰੀ ਕਰ ਲਿਆ। ਸਾਬਕਾ ਪ੍ਰਧਾਨ ਨਗਰ ਕੌਂਸਲ ਹਰਪ੍ਰੀਤ ਸਿੰਘ ਨੇ ਦੱਸਿਆ, ਇਹ ਅਗਰਵਾਲ ਪਰਿਵਾਰ 2 ਦਿਨਾਂ ਲਈ ਆਪਣੇ ਕਿਸੇ ਰਿਸ਼ਤੇਦਾਰੀ 'ਚ ਵਿਆਹ ਦੇ ਪ੍ਰੋਗਰਾਮ ਤੇ ਪਰਿਵਾਰ ਸਮੇਤ ਗਏ ਹੋਏ ਸਨ। ਜਦੋਂ ਇਹ ਵਾਪਸ ਆਏ ਤਾਂ ਦੇਖਿਆ ਕਿ ਘਰ ਦਾ ਸਾਰਾ ਸਮਾਨ ਖਿਲਰਿਆ ਪਿਆ ਸੀ ਅਤੇ ਚੋਰਾਂ ਨੇ ਉਹਨਾਂ ਦੇ ਮਕਾਨ ਨਾਲ ਇੱਕ ਖਾਲੀ ਪਏ ਮਕਾਨ ਵਿੱਚ ਦੀ ਦਾਖਲ ਹੋ ਕੇ ਛੱਤ ਉੱਪਰ ਦੀ ਆ ਕੇ ਮਕਾਨ ਦੀਆਂ ਪੌੜੀਆਂ ਦਾ ਦਰਵਾਜ਼ਾ ਤੋੜ ਲਿਆ ਅਤੇ ਘਰ ਵਿੱਚੋਂ ਲਗਭਗ 3.5 ਤੋਲੇ ਸੋਨਾ, ਕੁਝ ਚਾਂਦੀ ਦੇ ਗਹਿਣੇ, 2 ਡੈਲ ਕੰਪਨੀ ਦੇ ਲੈਪਟਾਪ ਚੋਰੀ ਕਰਕੇ ਲੈ ਗਏ, ਜਿਸ ਦੀ ਸੂਚਨਾ ਉਹਨਾਂ ਨੇ ਭੀਖੀ ਪੁਲਿਸ ਨੂੰ ਦਿੱਤੀ ਅਤੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਕਰ ਲਈ ਹੈ। ਭੀਖੀ ਵਿਖੇ ਪਿਛਲੇ ਕੁਝ ਮਹੀਨਿਆਂ ਤੋਂ ਘਰਾਂ ਤੇ ਦੁਕਾਨਾਂ ਵਿੱਚ ਲਗਾਤਾਰ ਚੋਰੀਆਂ ਹੋ ਰਹੀਆਂ ਨੇ। ਲੋਕਾਂ ਨੇ ਰੋਸ ਵਜੋਂ 2 ਵਾਰ ਮੁੱਖ ਹਾਈਵੇ ਵੀ ਧਰਨਾ ਦੇ ਕੇ ਜਾਮ ਕੀਤਾ ਹੈ, ਪਰੰਤੂ ਭੀਖੀ ਪੁਲਿਸ ਵੱਲੋਂ ਰਿਪੋਰਟ ਦਰਜ ਕਰ ਲਈ ਜਾਂਦੀ ਹੈ ਅਤੇ ਕਾਰਵਾਈ ਦੇ ਨਾਂ ਤੇ ਸਿਰਫ ਵਿਸ਼ਵਾਸ ਦਿਵਾਇਆ ਜਾਂਦਾ ਹੈ, ਜਿਸ ਤੋਂ ਭੀਖੀ ਵਾਸੀ ਕਾਫੀ ਖਫਾ ਨੇ। ਭੀਖੀ ਵਾਸੀਆਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਹਨਾਂ ਮਾੜੇ ਅਨਸਰਾਂ ਤੇ ਜਲਦੀ ਤੋਂ ਜਲਦੀ ਨੱਥ ਪਾਈ ਜਾਵੇ।
ਹਾਂਜੀ।
ਮੈਂ ਹਰਪ੍ਰੀਤ ਸਿੰਘ, ਸਾਬਕਾ ਪ੍ਰਧਾਨ ਨਗਰ ਕੌਂਸਲ ਭੀਖੀ।
ਅੱਜ ਹੁਣ ਆਪਾਂ ਖੜੇ ਹਾਂ ਜੀ ਵਾਰਡ ਨੰਬਰ 12 ਵਿੱਚ। ਇਹ ਭੀਖੀ ਦਾ ਬਹੁਤ ਹੀ ਜ਼ਿਆਦਾ ਸੰਘਣੀ ਵਸੋਂ ਵਾਲਾ ਏਰੀਆ ਹੈ। ਇੱਥੇ ਕੁਝ ਚੋਰ ਕਿਸਮ ਦੇ ਅਨਸਰਾਂ ਨੇ, ਇਹ ਪਰਿਵਾਰ ਇੱਕ ਮਿਡਲ ਕਲਾਸ ਪਰਿਵਾਰ ਹੈ ਵਿਚਾਰਾ, ਮਸਾਂ ਨਿਕਲ ਮਿੱਤਲ ਸਨਮ ਨਰੇਸ਼, ਇਹ ਮਸਾਂ ਪੈਰਾਂ ਤੇ ਖੜਾ ਹੋਇਆ ਸੀ। ਅੱਜ ਇਹਨਾਂ ਦੇ ਪਰਿਵਾਰ 'ਚ 5 4-5 ਲੱਖ ਰੁਪਏ ਦਾ ਘੱਟੋ ਘੱਟ ਨੁਕਸਾਨ ਹੋ ਗਿਆ। ਲੈਪਟਾਪ, ਸੋਨਾ, ਚਾਂਦੀ, ਇਹ ਵਗੈਰਾ ਵਗੈਰਾ ਅਲੱਗ ਚੋਰੀ ਕਰਕੇ ਲੈ ਗਏ ਨੇ। ਕੋਈ ਮਾੜੀ ਕਿਸਮ ਦੇ ਅਨਸਰ ਨੇ ਜੋ ਬਹੁਤ ਹੀ ਲਗਾਤਾਰ ਕਾਫੀ ਸਮੇਂ ਤੋਂ ਭੀਖੀ ਦੇ ਵਿੱਚ ਚੋਰੀਆਂ ਹੋ ਰਹੀਆਂ ਨੇ, ਜਿਹਦੇ ਕਰਕੇ ਸਾਰਾ ਭੀਖੀ ਸ਼ਹਿਰ ਸਦਮੇ ਵਿੱਚ ਹੈ। ਬਾਰ-ਬਾਰ ਧਰਨੇ ਵੀ ਲੱਗ ਚੁੱਕੇ ਨੇ, ਅਫਸਰ ਆ ਜਾਂਦੇ ਨੇ, ਸਾਨੂੰ ਆਪਣੀ ਇੱਕ ਵਾਰੀ ਕਹਿ ਦਿੰਦੇ ਨੇ ਹੁਣ ਕਾਰਵਾਈ ਕਰਦੇ ਆ। ਨਾ ਤਾਂ ਕਿਸੇ ਤੇ ਕਾਰਵਾਈ ਹੋ ਰਹੀ ਹੈ ਤੇ ਨਾ ਇੱਥੇ ਧੀਆਂ ਭੈਣਾਂ ਸੁਰੱਖਿਅਤ ਨੇ। ਕੋਈ ਜਾਂਦੇ ਦੀ ਕੋਈ ਚੈਨੀ ਪੱਟ ਕੇ ਲੈ ਜਾਂਦਾ, ਕੋਈ ਕਿਸ ਤੋਂ ਪਰਸ ਖੋਹ ਕੇ ਲੈ ਜਾਂਦਾ। ਅੱਜ ਇਹ ਗਰੀਬ ਪਰਿਵਾਰ ਵਿਚਾਰੇ ਜਦੋਂ ਸ਼ਾਮ ਨੂੰ ਮੈਰਿਜ ਤੋਂ ਵਾਪਸ ਆਏ ਤਾਂ ਇਹਨਾਂ ਦਾ ਘਰੇ ਸਾਰਾ ਸਮਾਨ ਖਿਲਰਿਆ ਪਿਆ ਸੀ, ਜੋ ਕਿ ਤੁਸੀਂ ਦੇਖ ਸਕਦੇ ਹੋ ਕੈਮਰੇ 'ਚ। ਤੇ ਇਹ ਬਹੁਤ ਹੀ ਜ਼ਿਆਦਾ ਵੱਡਾ ਨੁਕਸਾਨ ਹੋਇਆ। ਇਹ ਬੈਂਕ 'ਚ ਮੁਲਾਜ਼ਮ ਹੈ ਵਿਚਾਰਾ, ਕਲੈਕਸ਼ਨ ਮੈਨੇਜਰ, ਤੇ ਇਹਨਾਂ ਦਾ ਸਾਰਾ ਲੈਪਟਾਪ, ਦੋ ਤਿੰਨ ਲੈਪਟਾਪ, 4-5 ਤੋਲੇ ਸੋਨਾ, ਚਾਂਦੀ ਤੇ ਹੋਰ ਕੀਮਤੀ ਵਸਤੂਆਂ ਇੱਥੋਂ ਚੋਰੀ ਕੀਤੀਆਂ ਗਈਆਂ ਨੇ। ਮੈਂ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰ ਕਰ ਥੱਕ ਗਏ, ਹੁਣ ਦੁਬਾਰੇ ਫੇਰ ਬੇਨਤੀ ਕਰਦੇ ਹਾਂ ਵੀ ਨਹੀਂ ਅਸੀਂ ਅਣਮਿੱਥੇ ਸਮੇਂ ਲਈ ਧਰਨਾ ਲਾਉਣ ਲਈ ਮਜਬੂਰ ਹੋਵਾਂਗੇ। ਇਸ ਨਾਕਾਮ ਸਰਕਾਰ ਤੋਂ ਅੱਕ ਚੁੱਕੀ ਹੈ ਸਾਰੀ ਭੀਖੀ ਵਾਸੀ, ਤੇ ਹੁਣ ਅਸੀਂ ਬੇਨਤੀ ਕਰਦੇ ਹਾਂ ਵੀ ਇਹ ਜੇ ਚੰਗੀ ਤਰ੍ਹਾਂ ਕਾਰਵਾਈ ਨਾ ਹੋਈ ਤੇ ਇਸ ਤੋਂ ਬਾਅਦ ਅਸੀਂ ਸੰਘਰਸ਼ ਦੇ ਰੁਖ ਅਪਣਾਵਾਂਗੇ। ਕੋਈ ਦੁਕਾਨਦਾਰ ਸੁਰੱਖਿਅਤ ਨਹੀਂ, ਕੋਈ ਜ਼ਿਮੀਂਦਾਰ ਸੁਰੱਖਿਅਤ ਨਹੀਂ, ਕੋਈ ਭੈਣ ਭਾਈ ਦੁਕਾਨਾਂ ਦੇ ਮੂਹਰੇ ਰੱਖਿਆ ਹੋਇਆ ਹਮੇਸ਼ਾ ਸਮਾਨ ਚੱਕ ਕੇ ਭੱਜ ਜਾਂਦੇ ਨੇ, ਦੁਕਾਨਦਾਰਾਂ ਨੂੰ ਮਜ਼ਾਕ ਕਰਦੇ ਨੇ। ਅਸੀਂ ਬਹੁਤ ਹੀ ਇਸ ਗੱਲ ਦੀ ਮੁਖਾਲਫਤ ਕਰਦੇ ਹਾਂ। ਮੈਂ ਕਹਿੰਦਾ ਵੀ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।